ਕਰਕੇ ਆਪੋ ਆਪਣੀਆਂ ਬਿਮਾਰੀਆਂ ਤੇ ਹੱਥ ਰੱਖ ਲਈਏ। ਮੈਂ ਕਹਿੰਦਾ ਵਚਨ ਲਾਸਟ ਸੁਣਾਂਗੇ ਆਪਾਂ। ਆਪੋ ਆਪਣੀਆਂ ਬਿਮਾਰੀਆਂ ਤੇ, ਆਪੋ ਆਪਣੇ ਕਰਜ਼ਿਆਂ ਦੇ ਉੱਪਰ ਵਿਸ਼ਵਾਸ ਕਰਨਾ ਹੈ ਕਿ ਸਾਡਾ ਕਰਜ਼ਾ ਇੰਨਾ ਹੈ। ਮੈਂ ਕਹਿੰਦਾ ਅੱਜ ਉਹ ਕਰਜ਼ੇ ਵੀ ਹਲਾਏ ਜਾਣਗੇ ਜੇਕਰ ਤੁਹਾਡੇ ਕੋਲ ਵਿਸ਼ਵਾਸ ਹੈ ਕਿ ਪਰਮੇਸ਼ਰ ਦੇ ਐਂਜਲ ਆ ਚੁੱਕੇ ਨੇ, ਪਰਮੇਸ਼ਰ ਦੇ ਦੂਤ ਆ ਚੁੱਕੇ ਨੇ, ਉਹ ਸਾਡੀਆਂ ਬਿਮਾਰੀਆਂ ਨੂੰ ਹਲਾਣਗੇ। ਸਾਡੇ ਘਰ ਦੇ ਵਿੱਚ ਜਿਸ ਤਰ੍ਹਾਂ ਬਾਈਬਲ ਦੱਸਦੀ ਏ ਕਿ ਰਸੂਲਾਂ ਦੇ ਕਰਤੱਵ ਦੇ ਵਿੱਚ ਇੱਕ ਅਠੱਤੀ ਸਾਲ ਦਾ ਅਧਰੰਗੀ ਪਿਆ ਸੀ, ਉਹ ਬਿਮਾਰੀ ਦਾ ਜਕੜਿਆ ਹੋਇਆ ਸੀ। ਉਸਨੇ ਆਖਿਆ, ਮੈਨੂੰ ਕੋਈ ਚੰਗਾ ਨਹੀਂ ਕਰ ਸਕਦਾ, ਇਸ ਧਰਤੀ ਤੇ ਮੇਰਾ ਆਪਣਾ ਕੋਈ ਨਹੀਂ ਹੈ ਜਿਹੜਾ ਮੈਨੂੰ ਪਾਣੀ ਦੇ ਤਲਾਅ ਦੇ ਵਿੱਚ ਉਤਾਰੇ। ਤੇ ਕੋਈ ਪਰਮੇਸ਼ਰ ਦਾ ਦੂਤ ਆਇਆ ਕਰਦਾ ਸੀ, ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਸੀ, ਉਸ ਪਾਣੀ ਦੇ ਤਲਾਅ ਨੂੰ ਹਲਾਇਆ ਕਰਦਾ ਸੀ। ਜਿੱਦਾਂ ਹੀ ਦੂਤ ਉਸ ਪਾਣੀ ਨੂੰ ਹਲਾਇਆ ਕਰਦਾ ਜਾਂਦਾ ਸੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਕਹਿੰਦਾ ਵਿਸ਼ਵਾਸ ਕਰੋ, ਅਠੱਤੀ ਸਾਲ ਦੇ ਅਧਰੰਗੀ ਦੀ ਤਰ੍ਹਾਂ ਪਰਮੇਸ਼ਰ ਦਾ ਦੂਤ ਆ ਰਹੇ ਨੇ ਤੁਹਾਡੇ ਵਿਚਕਾਰ। ਉਹ ਛੂਹਣ ਦੇ ਲਈ ਆਪਣੇ ਹੱਥਾਂ ਨੂੰ ਉੱਪਰ ਉਠਾ ਲਈਏ। ਮੈਂ ਕਹਿੰਦਾ ਵਿਸ਼ਵਾਸ ਕਰੋ, ਪਰਮੇਸ਼ਰ ਦੇ ਦੂਤ ਤੁਹਾਡੀਆਂ ਜ਼ਿੰਦਗੀਆਂ 'ਚ ਕੰਮ ਕਰਨਗੇ। ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ ਲਾਸਟ ਟਾਈਮ ਪੜਾਂਗੇ ਜਲਦੀ ਦੇ ਨਾਲ।
ਅਤੇ ਇਸ ਦਾ ਪ੍ਰਭੂ ਦਾ ਦੂਤ ਆਕਾਸ਼ੋਂ ਉਤਰਿਆ ਔਰ ਨੇੜੇ ਆਣ ਕੇ ਉਹ ਪੱਥਰ ਨੂੰ ਲੋੜ ਕੇ ਲਾਂਭੇ ਕਰ ਦਿੱਤਾ।
ਬੋਲੋ ਹਾਲੇਲੂਇਆ। ਮੈਂ ਕਹਿੰਦਾ ਉਹ ਪੱਥਰ ਬਿਮਾਰੀ ਦਾ ਹੋ ਸਕਦਾ ਹੈ, ਉਹ ਪੱਥਰ ਦੁਸ਼ਟ ਆਤਮਾ ਦਾ ਹੋ ਸਕਦਾ ਹੈ, ਉਹ ਪੱਥਰ ਗਰੀਬੀ ਦਾ ਹੋ ਸਕਦਾ ਹੈ, ਉਹ ਪੱਥਰ ਕਰਜ਼ੇ ਦਾ ਹੋ ਸਕਦਾ ਹੈ। ਅੱਜ ਉਹ ਦੂਤ ਹਿਲਾ ਕੇ ਪਾਸੇ ਕਰਕੇ ਜਾਏਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਕਹਿੰਦਾ ਤੁਸੀਂ ਉਸ ਕਬਰ ਦੇ ਵਿੱਚੋਂ ਬਾਹਰ ਆਉਣ ਵਾਲੇ ਹੋ, ਤੁਸੀਂ ਉਸ ਕਰਜ਼ੇ ਦੇ ਵਿੱਚੋਂ ਬਾਹਰ ਆਉਣ ਵਾਲੇ ਹੋ, ਉਸ ਬਿਮਾਰੀ ਦੇ ਵਿੱਚੋਂ ਬਾਹਰ ਆਉਣ ਵਾਲੇ ਹੋ, ਉਸ ਦੁਸ਼ਟ ਆਤਮਾ ਦੇ ਵਿੱਚੋਂ ਬਾਹਰ ਆਉਣ ਵਾਲੇ ਹੋ ਪ੍ਰਭੂ ਯਿਸੂ ਕੇ ਸਾਮਰਥੀ ਔਰ ਜਿੰਦਾ ਨਾਮ ਜੇ। ਆਮੀਨ ਵਿੱਚ ਹੈ ਤਾਂ ਵਿਸ਼ਵਾਸ ਕਰੋ, ਪਰਮੇਸ਼ਰ ਦਾ ਦੂਤ ਤੁਹਾਡੇ ਵਿਚਕਾਰ ਹੈ। ਤੁਹਾਡੇ ਹੱਥਾਂ ਨੂੰ ਛੂ ਰਿਹਾ ਹੈ, ਹੱਥਾਂ ਨੂੰ ਹਿਲਾਈਏ, ਜ਼ੋਰ ਸੇ ਜ਼ੋਰ ਸੇ ਆਪਣੇ ਹੱਥਾਂ ਨੂੰ ਹਿਲਾਈਏ। ਪਰਮੇਸ਼ਰ ਦਾ ਐਂਜਲ ਤੁਹਾਡੇ ਵਿਚਕਾਰ ਆ ਚੁੱਕਿਆ। ਆਪਣੇ ਹੱਥਾਂ ਨੂੰ ਹਿਲਾਉਂਦੇ ਹੋਏ, ਜ਼ੋਰ ਸੇ ਆਪਣੇ ਮੂੰਹ ਨੂੰ ਖੋਲਦੇ ਹੋਏ।
ਔਰ ਲਾਂਭੇ ਕਰ ਦਿੱਤਾ ਔਰ ਉਸ ਉੱਤੇ ਬਹਿ ਗਿਆ ਔਰ ਉਹਦਾ ਰੂਪ ਬਿਜਲੀ ਵਰਗਾ ਔਰ ਉਹਦਾ ਬਸਤ ਬਰਫ਼ ਵਾਂਗਾ ਚਿੱਟਾ ਸੀ।
ਬੋਲੋ ਹਾਲੇਲੂਇਆ। ਉਹਦਾ ਬਸਤਰ ਚਿੱਟਾ ਸੀ। ਮੈਂ ਕਹਿੰਦਾ ਉਹ ਪਵਿੱਤਰ ਆਤਮਾ, ਉਹ ਪਰਮੇਸ਼ਰ ਤੁਹਾਡੇ ਜ਼ਿੰਦਗੀ ਦੇ ਵਿੱਚ ਅੱਜ ਤੋਂ ਪੱਥਰ ਨੂੰ ਹਿਲਾਉਣ ਦੇ ਲਈ ਜਾ ਰਿਹਾ ਹੈ। ਬਸ ਆਪਣੀ ਅੱਖਾਂ ਨੂੰ ਬੰਦ ਕਰ ਲਓ, ਭੁੱਲ ਜਾਓ ਤੁਹਾਡੇ ਨਾਲ ਕੌਣ ਖੜਾ ਹੈ, ਇੱਧਰ ਉੱਧਰ ਨਾ ਦੇਖਦੇ ਹੋਏ ਇੱਕ ਲਾਸਟ ਜਿਹੜਾ Song ਗਾਵਾਂਗੇ, ਵਰਸ਼ਿਪ ਕਰਾਂਗੇ ਪ੍ਰਭੂ ਦੀ ਮਹਿਮਾ ਦੇ ਲਈ। ਜਿੰਨੇ ਅੱਜ ਆਪਣੇ ਮੂੰਹਾਂ ਨੂੰ ਖੋਲ ਰਹੇ ਨੇ, ਜਿੰਨੇ ਆਪਣੇ ਹੱਥਾਂ ਨੂੰ ਹਿਲਾ ਰਹੇ ਨੇ, ਜਿੰਨੇ ਪਰਮੇਸ਼ਰ ਦੀ ਉਪਾਸਨਾ ਕਰ ਰਹੇ ਨੇ, ਅੱਜ ਉਹ ਦੂਤ ਤੁਹਾਡੀ ਜ਼ਿੰਦਗੀ ਚੋਂ ਪੱਥਰ ਨੂੰ ਹਿਲਾ ਕੇ ਜਾਣਗੇ। ਅਠੱਤੀ ਸਾਲ ਦੇ ਅਧਰੰਗੀ ਦੀ ਤਰ੍ਹਾਂ ਤੁਹਾਨੂੰ ਖੜਾ ਕਰਕੇ ਜਾਣਗੇ ਪ੍ਰਭੂ ਯਿਸੂ ਕੇ ਸਾਮਰਥੀ ਜਿੰਦਾ ਨਾਮ ਤੇ। ਬਸ ਤੁਹਾਡਾ ਆਮੀਨ ਚਾਹੇਗਾ। ਮੈਂ ਕਹਿੰਦਾ ਵਿਸ਼ਵਾਸ ਕਰੋ, ਉੱਤਮ ਬਲੀਦਾਨ, ਅਸੀਂ ਬਲੀਦਾਨਾਂ ਦੇ ਬਾਰੇ ਸਿੱਖਿਆ ਹੈ। ਸਾਡੇ ਕੋਲ ਜੋ ਪਰਮੇਸ਼ਰ ਚਾਹੁੰਦਾ ਹੈ ਬਲੀਦਾਨ, ਪਰਮੇਸ਼ਰ ਤੂੰ ਸਾਡੇ ਕੋਲੋਂ ਕਿਹੜਾ ਬਲੀਦਾਨ ਚਾਹੁੰਦਾ ਹੈ? ਜੇਕਰ ਤੂੰ ਸਾਡੇ ਕੋਲੋਂ ਦਾਨ ਦਸਵੰਧ ਦਾ ਬਲੀਦਾਨ ਚਾਹੁੰਦਾ ਹੈ ਪ੍ਰਭੂ, ਉਹ ਅਸੀਂ ਆਪਣਾ ਬਲੀਦਾਨ ਦਾਨ ਦਸਵੰਧ ਕੱਢਣ ਦੇ ਲਈ ਤਿਆਰ ਹਾਂ। ਜੇਕਰ ਸਾਡੇ ਕੋਲੋਂ ਦਾਨ ਦਸਵੰਧ ਨਹੀਂ ਪ੍ਰਭੂ, ਜੇ ਤੂੰ ਸਾਡੇ ਕੋਲੋਂ ਪ੍ਰਾਰਥਨਾ ਦਾ ਦਸਵੰਧ ਚਾਹੁੰਦਾ ਹੈ, ਅਸੀਂ ਉਹ ਕੱਢਣ ਦੇ ਲਈ ਤਿਆਰ ਹਾਂ। ਜੇ ਤੂੰ ਸਾਡੇ ਕੋਲੋਂ ਚਾਹੁੰਦਾ ਹੈ ਪ੍ਰਭੂ, ਅਸੀਂ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਤੇਰੀ ਸੇਵਾ ਦੇ ਲਈ ਦੇਣ ਦੇ ਲਈ ਤਿਆਰ ਹਾਂ। ਮੈਂ ਕਹਿੰਦਾ ਵਿਸ਼ਵਾਸ ਕਰੋ, ਪਰਮੇਸ਼ਰ ਅੱਜ ਤੁਹਾਡੇ ਉਸੇ ਬਲੀਦਾਨਾਂ ਨੂੰ ਕਬੂਲ ਕਰੇਗਾ ਪ੍ਰਭੂ ਯਿਸੂ ਕੇ ਸਾਮਰਥ ਜਿੰਦਾ ਨਾਮ ਤੇ। ਜੋ ਵੀ ਤੁਸੀਂ ਅੱਜ ਬਲੀਦਾਨ ਪਰਮੇਸ਼ਰ ਦੇ ਘਰ ਦੇ ਵਿੱਚ ਕਰਨ ਦੇ ਲਈ ਜਾ ਰਹੇ ਹੋ, ਜੋ ਵੀ ਬਲੀਦਾਨ ਕਰਕੇ ਜਾਓਗੇ, ਜੋ ਵੀ ਪ੍ਰਾਰਥਨਾ ਕਰਕੇ ਜਾਓਗੇ, ਜੋ ਵਰਸ਼ਿਪ ਕਰਕੇ ਜਾਓਗੇ, ਕੂਚ ਦੀ ਕਿਤਾਬ ਤੇਈ ਅਧਿਆਇ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਮੇਰੀ ਉਪਾਸਨਾ ਕਰੋ, ਮੈਂ ਅੱਜ ਬਰਕਤ ਦੇ ਕੇ ਤੋਰਾਂਗਾ ਤੁਹਾਨੂੰ, ਮੈਂ ਤੁਹਾਡੇ ਚ ਬਿਮਾਰੀਆਂ ਨੂੰ ਕੱਢਾਂਗਾ। ਔਰ ਵਿਸ਼ਵਾਸ ਕਰਨਾ ਕਿ ਪਰਮੇਸ਼ਰ ਦੇ ਦੂਤ ਅੱਜ ਉਸ ਪੱਥਰ ਨੂੰ ਹਿਲਾਉਣ ਦੇ ਲਈ ਜਾ ਰਹੇ ਨੇ ਯਿਸੂ ਮਸੀਹ ਦੇ ਸਾਮਰਥ ਦੇ ਨਾਮ।
ਦੂਤਾਂ ਨੇ ਧੂਮ ਮਚਾਈ ਮਚਾਈ।